ਸਾਡੇ ਸਿੱਖ ਪ੍ਰਚਾਰਕਾਂ ਵੱਲੋਂ ਧੰਨ ਧੰਨ ਗੁਰੂ ਹਰਿਰਾਏ ਸਾਹਿਬ ਜੀ ਦੇ ਜੀਵਨ ਬਾਰੇ ਬਹੁਤ ਕੁਝ ਨਹੀਂ ਦੱਸਿਆ ਗਿਆ ਹੈ। ਸੋ ਅਸੀਂ ਆਪ ਜੀ ਨਾਲ ਗੁਰੂ ਹਰਿਰਾਏ ਸਾਹਿਬ ਜੀ ਦੇ ਵੱਡੇ ਸੁਪੁੱਤਰ ਰਾਮ ਰਾਏ ਜੀ ਦੀਆਂ ਕਰਾਮਾਤਾਂ ਬਾਰੇ ਵਿਚਾਰ ਕਰਨੀ ਹੈ। ਜਿਸ ਤਰ੍ਹਾਂ ਆਪ ਜੀ ਨੂੰ ਪਹਿਲਾਂ ਇੱਕ ਵੀਡੀਓ ਵਿੱਚ ਦੱਸਿਆ ਸੀ ਕਿ ਰਾਮ ਰਾਏ ਜੀ ਨੇ ਔਰੰਗਜ਼ੇਬ ਨੂੰ ਖੁਸ਼ ਕਰਨ ਵਾਸਤੇ 45 ਕਰਾਮਾਤਾਂ ਦਿਖਾਈਆਂ ਸਨ। ਇੱਥੇ ਗੁਰੂ ਹਰਿਰਾਏ ਸਾਹਿਬ ਜੀ ਵੱਲੋਂ ਬਖਸ਼ੀਆਂ ਹੋਈਆਂ ਸ਼ਕਤੀਆਂ ਦਾ ਰਾਮ ਰਾਏ ਜੀ ਵੱਲੋਂ ਗਲਤ ਇਸਤੇਮਾਲ ਕੀਤਾ ਗਿਆ ਸੀ। ਇਸ ਦੌਰਾਨ ਇੱਕ ਅਨੋਖੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਉਹ ਅਸੀਂ ਤੁਹਾਨੂੰ ਦੱਸਾਂਗੇ। ਇਹ ਘਟਨਾ 45 ਕਰਾਮਾਤਾਂ ਵਿੱਚੋਂ ਇੱਕ ਹੈ, ਜੋ ਇੱਕ ਕੜੀ ਅਨੁਸਾਰ ਸੱਤਵੀਂ ਅਤੇ ਅੱਠਵੀਂ ਕਰਾਮਾਤ ਦੀ ਘਟਨਾ ਹੈ। ਆਓ ਸ਼ੁਰੂ ਕਰਦੇ ਹਾਂ, ਸਾਡੇ ਨਾਲ ਇਸੇ ਤਰ੍ਹਾਂ ਬਣੇ ਰਹਿਣਾ। ਜਦੋਂ ਔਰੰਗਜ਼ੇਬ ਨੂੰ ਛੇ ਕਰਾਮਾਤਾਂ ਵਿਖਾਈਆਂ, ਉਹ ਰਾਮ ਰਾਏ ਜੀ ਨੂੰ ਹੋਰ ਅਜਮਾਉਣ ਵਾਸਤੇ ਕਰਾਮਾਤ ਕਰਨ ਨੂੰ ਕਹਿੰਦਾ ਸੀ ਅਤੇ ਇਹਨਾਂ ਕਰਾਮਾਤਾਂ ਨੂੰ ਵੇਖ ਕੇ ਔਰੰਗਜ਼ੇਬ ਰਾਮ ਰਾਏ ਜੀ ਉੱਤੇ ਬਹੁਤ ਪ੍ਰਸੰਨ ਸੀ, ਜਿਸ ਕਰਕੇ ਔਰੰਗਜ਼ੇਬ ਨੂੰ ਜਿਹੜੀ ਵੀ ਕੋਈ ਚੰਗੀ ਚੀਜ਼, ਜਿਵੇਂ ਕਿ ਮੇਵਾ, ਬਸਤਰ, ਫਲ ਆਦਿਕ ਆਉਂਦੀ ਸੀ, ਉਹ ਨਿਤ ਹੀ ਸਨਮਾਨ ਨਾਲ ਬਹੁਤ ਸਾਰੇ ਧਨ ਨਾਲ ਰਾਮ ਰਾਏ ਜੀ ਨੂੰ ਭੇਜਦਾ ਰਹਿੰਦਾ ਸੀ। ਬਾਦਸ਼ਾਹ ਦਾ ਰਾਮ ਰਾਏ ਜੀ ਨਾਲ ਬਹੁਤ ਪ੍ਰੇਮ ਹੋ ਗਿਆ। ਇੱਕ ਦਿਨ ਸ਼੍ਰੀ ਰਾਮ ਰਾਏ ਜੀ ਜਦ ਪਾਲਕੀ ਵਿੱਚ ਚੜ੍ਹ ਕੇ ਆਏ ਤਾਂ ਬਾਦਸ਼ਾਹ ਨੇ ਬੜੇ ਪ੍ਰੇਮ ਨਾਲ ਉਹਨਾਂ ਨੂੰ ਆਪਣੇ ਪਾਸ ਬਿਠਾ ਕੇ ਕਿਹਾ, ਮੈਨੂੰ ਦੱਸੋ ਕਿ ਮੇਰਾ ਇਸ ਸਮੇਂ ਕਿਹੜੀ ਬੇਗਮ ਨਾਲ ਪਿਆਰ ਹੈ? ਉਸ ਦੀ ਉਮਰ ਅਤੇ ਰੰਗ ਅਤੇ ਨਾਮ ਵੀ ਦੱਸੋ। ਪਹਿਲਾਂ ਜਿਹੜੀਆਂ ਕਰਾਮਾਤਾਂ ਤੁਸੀਂ ਵਿਖਾਈਆਂ ਹਨ, ਉਹਨਾਂ ਨਾਲ ਅਜੇ ਮੇਰੀ ਤਸੱਲੀ ਨਹੀਂ ਹੋਈ। ਔਰੰਗਜ਼ੇਬ ਨੇ ਕਿਹਾ, ਜਦ ਮੇਰੇ ਮਨ ਦੀ ਇਹ ਗੱਲ ਦੱਸੋਗੇ ਤਾਂ ਮੈਂ ਮੰਨਾਂਗਾ ਕਿ ਤੁਸੀਂ ਅੰਤਰਜਾਮੀ ਹੋ। ਔਰੰਗਜ਼ੇਬ ਦੀ ਇਹ ਗੱਲ ਸੁਣ ਕੇ ਸ਼੍ਰੀ ਰਾਮ ਰਾਏ ਜੀ ਨੇ ਉਸ ਸਮੇਂ ਹੀ ਉਸ ਬੇਗਮ ਦਾ ਨਾਮ, ਰੰਗ, ਰੂਪ ਸਭ ਕੁਝ ਦੱਸ ਦਿੱਤਾ। ਇਹ ਸੁਣ ਕੇ ਬਾਦਸ਼ਾਹ ਬੜਾ ਪ੍ਰਸੰਨ ਹੋਇਆ। ਫਿਰ ਬਾਦਸ਼ਾਹ ਨੇ ਮਨ ਵਿੱਚ ਵਿਚਾਰਿਆ ਕਿ ਮੇਰੀ ਬੜੇ ਚਿਰ ਦੀ ਇੱਛਾ ਹੈ ਕਿ ਸੰਗਲਾਦੀਪ ਦੀ ਪਦਮਣੀ ਇਸਤਰੀ ਨਾਲ ਮੈਂ ਮੇਲ ਗੇਲ ਕਰਾਂ। ਜੇ ਮੈਨੂੰ ਇਹ ਪਦਮਨੀ ਮੰਗਵਾ ਦੇਣ ਤਾਂ ਮੈਂ ਇਹਨਾਂ ਨੂੰ ਸ਼ਕਤੀਵਾਨ ਸਮਝਾਂਗਾ। ਇਹ ਵਿਚਾਰ ਕਰਕੇ ਪਾਤਸ਼ਾਹ ਨੇ ਰਾਮ ਰਾਏ ਜੀ ਨੂੰ ਕਿਹਾ, ਤੁਹਾਡੀ ਸ਼ਕਤੀ ਸਾਰੇ ਥਾਵਾਂ ਵਿੱਚ ਚੱਲਦੀ ਹੈ। ਸੰਗਲਾਦੀਪ ਇੱਕ ਇਸਤਰੀ ਪਦਮਨੀ ਪ੍ਰਸਿੱਧ ਹੈ। ਉਸ ਨਾਲ ਮੇਲ ਗੇਲ ਕਰਨ ਦੀ ਮੇਰੇ ਦਿਲ ਦੀ ਬੜੇ ਚਿਰ ਤੋਂ ਇੱਛਾ ਹੈ। ਉਹ ਮੈਨੂੰ ਇੱਕ ਵਾਰ ਜ਼ਰੂਰ ਮੰਗਵਾ ਦਿਓ। ਰਾਮ ਰਾਏ ਜੀ ਨੇ ਕਿਹਾ, ਅਸੀਂ ਤੁਹਾਨੂੰ ਇਸਤਰੀ ਮੰਗਵਾ ਦਿੰਦੇ ਹਾਂ, ਪਰ ਉਹ ਇੱਕ ਰਾਤ ਹੀ ਤੁਹਾਡੇ ਪਾਸ ਰਹੇਗੀ। ਇਹ ਗੱਲ ਕਰਕੇ ਰਾਮ ਰਾਏ ਜੀ ਨੇ ਤਤਛਣ ਹੀ ਸੰਗਲਾਦੀਪ ਤੋਂ ਪਦਮਨੀ ਮੰਗਵਾ ਦਿੱਤੀ, ਜਿਸ ਦੀ ਸੁੰਦਰਤਾ ਨੂੰ ਵੇਖ ਕੇ ਬਾਦਸ਼ਾਹ ਬਹੁਤ ਖੁਸ਼ ਅਤੇ ਹੈਰਾਨ ਹੋਇਆ ਕਿ ਰਾਮ ਰਾਏ ਜੀ ਵਰਗਾ ਆਦਮੀ ਹੋਰ ਕੋਈ ਸੰਸਾਰ ਤੇ ਨਹੀਂ ਹੈ, ਜਿਸ ਦੀ ਪੂਜਾ ਅਥਵਾ ਮੰਨਤਾ ਕੀਤੀ ਜਾਵੇ। ਹੁਣ ਇਹਨਾਂ ਨੂੰ ਪੂਰੀ ਤਰ੍ਹਾਂ ਪਰਖ ਲਿਆ ਹੈ, ਇਹ ਔਖੇ ਤੋਂ ਔਖਾ ਕੰਮ ਵੀ ਤੁਰੰਤ ਹੀ ਕਰ ਦਿੰਦੇ ਹਨ। ਇਸ ਤਰ੍ਹਾਂ ਗੁਰੂ ਹਰਿਰਾਏ ਸਾਹਿਬ ਜੀ ਵੱਲੋਂ ਬਖਸ਼ੀਆਂ ਹੋਈਆਂ ਸ਼ਕਤੀਆਂ ਦਾ ਰਾਮ ਰਾਏ ਜੀ ਗਲਤ ਇਸਤੇਮਾਲ ਵੀ ਕਰਦੇ ਰਹੇ ਸਨ। ਗੁਰੂ ਪਿਆਰਿਓ, ਇਸ ਤਰ੍ਹਾਂ ਰਾਮ ਰਾਏ ਜੀ ਵੱਲੋਂ ਕੀਤੀਆਂ ਗਈਆਂ ਕਰਾਮਾਤਾਂ ਦੀ ਲੜੀ ਲੈ ਕੇ ਫਿਰ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।